ਆਜ ਮਾਂ ਨੂੰ ਪੁੱਛ ਲਾ।
ਮੰਮੀ, ਮਸਾਨ ਕੀ ਹੁੰਦੇ ਆ?
ਸਾਨੂੰ ਨੀ ਪਤਾ।
ਮੈਨੂੰ ਨਹੀਂ ਜਾਣਦੀ, ਇਹੀ ਜਾਣਦਾ।
ਨਾ।
ਚੱਲ ਕੋਈ ਨਾ, ਤੇਰਾ ਮਾਂ ਦਾ ਉਹ ਮੁਸਲਮਾਨ ਉਹ ਕ- ਕੇ ਸਿਆਣੇ ਸੁਣੇ ਉਹ ਕਰਾ ਕੇ ਨਾ ਬੁੜੀਆਂ ਲਿਆਉਂਦੇ ਨੇ, ਉਹ ਵਿੱਚ ਪਏ ਨੇ ਹੱਡੀਆਂ ਹੁੱਡੀਆਂ, ਨਾਰੀਅਲ ਨੂਰੀਅਲ, ਇਹੋ ਜਿਹਾ ਸਮਾਨ ਹੁੰਦਾ।
ਹਾਂ ਹਾਂ, ਮਸਾਨ। ਹਾਂ। ਹਾਂ। ਅੱਛਾ। ਇਹ ਚੀਜ਼ਾਂ ਹੁੰਦੀਆਂ ਉਹ ਸੱਚੀ ਵੀ?
ਰੱਬ ਜਾਣੇ ਪਤਾ। ਇੱਕ ਵਾਰੀ ਅਸੀਂ ਨਾ ਬੰਗਾਲ ਬਿਹਾਰ ਸੀ, ਜੰਗਲ ਸੀ ਬਹੁਤ ਤਗੜਾ, ਉਹਦੇ ਮੋਰਚੇ ਪੱਟੇ ਉੱਥੇ।
ਹਾਂ। ਹਾਂ।
ਮੋਰਚੇ ਦੇ ਵਿੱਚ ਨਾ ਕਬਰ ਆ ਗਈ, ਉਹਦੇ ਵਿੱਚੋਂ ਨਿਕਲਿਆ ਸਾਰਾ ਆਪਣਾ ਹੱਡੀਆਂ ਹੁੱਡੀਆਂ।
ਹਾਂ। ਅੱਛਾ। ਉਹ ਸਿਆਣਿਆਂ ਦਾ ਖਾਣ ਬਣ ਜਾਂਦਾ
ਕਹਿੰਦੇ ਹਾਂ।
ਲੈ ਉਹਨਾਂ ਦਾ ਆਪਣਾ ਖਾਣਾ ਹੈਗਾ ਹੀ ਆ।
ਹੈ। ਆ ਕੱਲ ਕੰਮ ਕਹਿੰਦੀ ਮੈਨੂੰ ਭੂਤ ਦੱਸਦੀ ਲਿਆ ਲੈ।
ਹਾਏ ਮਰ ਜਾਂਦਾ ਹੋਰ ਐ ਵੀਡੀਓ ਜਿਹਾ ਬਣਾ ਕੇ ਚਾੜ ਦਿੰਦਾ ਚਾੜ ਦਿੰਦਾ ਵਾ ਐਵੇਂ।
ਹੋਰ ਕੀ ਆ, ਕਹਿੰਦੇ ਮੈਨੂੰ ਭੂਤਾਂ ਦੱਸਦੀਆਂ ਰਾਤ ਨੂੰ।
ਜਾ ਵੇ ਜਾ, ਦਿਸਦਾ ਕੁੱਤਾ ਐ ਨਾ।
ਹਾਂ ਡੈਡੀ, ਤੁਹਾਨੂੰ ਦੱਸੀ ਹੈ ਕਦੇ ਕੋਈ?
ਹੂੰ। ਲੈ ਲੈ।
ਆ ਆਪਾਂ ਤਾਂ ਕਦੇ ਦੇਖਿਆ ਨਹੀਂ ਵਿਚਾਰਾ ਕੋਈ, ਆਪਾਂ ਜ਼ਿੰਦਗੀ 'ਚ ਦੇਖਿਆ ਨਹੀਂ ਕੋਈ।
ਹੈ? ਹੂੰ।
ਉਹ ਤਾਂ ਹੁਣ ਹੋਰ ਹੀ ਗੱਲ ਆ, ਭੂਤਾਂ ਭੂਤਾਂ ਦਾ ਤਾਂ ਟੂਣਾ ਟੱਪਣਾ ਟੂਣਾ ਟੱਪਣਾ।
ਕੋਈ ਟੋਣਾ ਟੋਣਾ ਟੱਪਣ
ਟੋਣੇ ਟਾਪਣ ਕਹਿੰਦੇ ਤਾਂ ਕਬਰਾਂ ਪੱਟ ਦਿੰਦੇ ਸੀ,
ਹੈ?
ਤਾਂ ਦੇਖਣ ਸਾਡੇ ਦੁਸ਼ਮਣ।
ਮੋਰਚੇ ਪੱਟਦੇ ਪੱਟਦੇ ਕ- ਕਬਰਾਂ ਪੱਟ ਦਿੰਦੇ ਸੀ ਤਾਂ
ਕਬਰਾਂ ਪੱਟ ਦਿੰਦਾ ਜੀ ਜਦੋਂ ਮੋਰਚੇ ਭਰ ਦਿੰਦੇ ਸਕੀਮ ਤੇ ਜਾ ਕੇ ਫੌਜ ਚ।
ਫੇਰ। ਹਾਂ ਹਾਂ, ਕਈ ਵਾਰੀ ਆ ਜਾਂਦਾ ਸੀ।
ਹੈਂ? ਹਾਂ।
ਇੱਕ ਵਾਰੀ ਅਸੀਂ ਨਾ ਅਸਾਮ ਦੇ ਬੰਗਾਲ ਬਿਹਾਰ ਸੀ,
ਹਾਂ। ਅੱਛਾ।
ਜੰਗਲ ਸੀ ਬਹੁਤ ਤਗੜਾ, ਉਹਦੇ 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 ਮੋਰਚੇ ਪੱਟੇ ਉੱਥੇ, ਤੇ ਇੱਕ ਮੋਰਚੇ ਦੇ ਵਿੱਚ ਨਾ ਕਬਰ ਆ ਗਈ, ਉਹਦੇ ਵਿੱਚੋਂ ਨਿਕਲਿਆ ਸਾਰਾ ਆਪਣਾ ਹੱਡੀਆਂ ਹੁੱਡੀਆਂ।
ਹਾਂ। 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 ਅੱਛਾ। ਹਾਂ।
ਅਸੀਂ ਹੱਡੀਆਂ ਰਾਹ ਚੁੱਕ ਕੇ ਇੱਕ ਪਾਸੇ ਕਰ ਦਿੱਤੀਆਂ, ਮੋਰਚਾ ਬਣਾ ਲਿਆ ਵਿੱਚ।
ਹਾਂ। ਅੱਛਾ, ਕਬਰ 'ਚ ਹੀ ਮੋਰਚਾ ਬਣਾ ਲਿਆ।
ਫੇਰ ਕੀ ਹੋ ਗਿਆ, ਥੱਲੇ ਆਉਂਦਾ ਢਾਈ ਤਿੰਨ ਫੁੱਟ ਡੂੰਘਾ,
ਹੂੰ।
ਐ ਬੰਦਾ ਖੜਾ ਖੜ ਖੜਾ ਹੋ ਕੇ ਦੇਖਦਾ, ਪੰਜ ਛੇ ਫੁੱਟ ਡੂੰਘਾ ਹੁੰਦਾ, ਉੱਤੇ ਕੋ ਮਿੱਟੀ ਆ ਜਾਂਦੀ ਹੈ।
ਹੂੰ। ਕੋਈ ਟ- ਟੂਣਾ ਨੇ ਟੂਣਾ ਟਾਣਾ ਨਹੀਂ ਦੇਖਿਆ ਕੋਈ?
ਉਹ ਟੂਣੇ ਟਾਣੇ ਪਏ ਸਾਨੂੰ ਉੱਥੇ ਚਾਰ ਟੂਣੇ ਸਾਡੇ ਕੋਲੇ ਕਿ- ਕਿਹਨੇ ਕਰਨ ਆਉਣਾ ਸੀਗਾ?
ਹਾਂ, ਨਹੀਂ ਉਹ ਬਾਅਦ ਚੋਂ ਕਦੇ ਕਦੇ ਜ਼ਿੰਦਗੀ 'ਚ
ਉਹ ਨਹੀਂ ਭਾਈ, ਮੈਂ ਨਹੀਂ।
ਨਾਲ ਤੁਸੀਂ ਦੱਸੀ ਜਾਂਦੇ ਉਦਣ।
ਓਏ ਉਹ ਤਾਂ ਗੱਲ ਹੋਰ ਸੀ, ਤੂੰ ਛੱਡ ਹੁਣ, ਤੂੰ ਚੱਲ ਤੁਰਾ ਜਾ, ਫਿਰ ਤੈਨੂੰ ਦੱਸ ਫਿਰ ਤੈਨੂੰ ਦੱਸੂਗਾ।
ਹਾਂ, ਉਹ ਕਿਹੜੀ ਗੱਲ ਸੀ? ਹੂੰ, ਉਹ ਦੱਸ ਦੱਸ ਦੇ। ਉਹ ਕੋਈ ਨਾ, ਤੈਨੂੰ ਦੱਸ।
ਫੇਰ ਉਹੀ ਗੱਲ ਆ,
ਹਾਂ, ਕੀ ਗੱਲ ਸੀ, ਕਿਵੇਂ ਸੀ ਉਹ?
ਉਹ ਕਿਵੇਂ ਕੀ ਆ, ਉਹ ਕਿਸੇ ਨੇ ਕਰਤਾ ਦੱਬਦਾ ਮਸਾਨ।
ਕੀ ਦੱਬਤਾ ਹੈ?
ਮਸਾਨ ਮਸਾਨ ਹੁੰਦੇ ਆ, ਆਜ ਮਾਂ ਨੂੰ ਪੁੱਛ ਲਾ।
ਮਸਾਨ ਕੀ ਹੁੰਦਾ? ਮੰਮੀ, ਮਸਾਨ ਕੀ ਹੁੰਦੇ ਆ?
ਸਾਨੂੰ ਨੀ ਪਤਾ।
ਮੈਨੂੰ ਨਹੀਂ ਜਾਣਦੀ, ਇਹੀ ਜਾਣਦਾ।
ਨਾ।
ਚੱਲ ਕੋਈ ਨਾ, ਤੇਰਾ ਮਾਂ ਦਾ ਉਹ ਮੁਸਲਮਾਨ ਉਹ ਕ- ਕੇ ਸਿਆਣੇ ਸੁਣੇ ਉਹ ਕਰਾ ਕੇ ਨਾ ਬੁੜੀਆਂ ਲਿਆਉਂਦੇ ਨੇ, ਉਹ ਵਿੱਚ ਪਏ ਨੇ ਹੱਡੀਆਂ ਹੁੱਡੀਆਂ, ਨਾਰੀਅਲ ਨੂਰੀਅਲ, ਇਹੋ ਜਿਹਾ ਸਮਾਨ ਹੁੰਦਾ।
ਹਾਂ ਹਾਂ, ਮਸਾਨ। ਹਾਂ। ਹਾਂ। ਅੱਛਾ। ਇਹ ਚੀਜ਼ਾਂ ਹੁੰਦੀਆਂ ਉਹ ਸੱਚੀ ਵੀ?
ਰੱਬ ਜਾਣੇ ਪਤਾ ਹੁੰਦੀਆਂ ਕਿਉਂ ਨਹੀਂ, ਜਿਹਦਾ ਨਾਂ ਆ ਹਰੇਕ ਚੀਜ਼ ਆ।
ਹਾਂ। ਅੱਛਾ।
ਗੁਰਬਾਣੀ ਵੀ ਕਹਿੰਦੀ ਆ ਹਰੇਕ ਚੀਜ਼ ਆ, ਸਮਝ ਗਿਆ?
ਅੱਛਾ। ਫੇਰ?
ਜਿਹੜੀ ਚੀਜ਼ ਦਾ ਨਾਂ ਆ ਹਰੇਕ ਚੀਜ਼ ਆ।
ਹੂੰ। ਫੇਰ?
ਫੇਰ ਕਹਿੰਦੇ ਉਹ ਭਾਈ ਉਹ ਵਿੱਚ ਨਾਰੀਅਲ ਹਰਾ ਹੋ ਗਿਆ ਐ ਬਾਰ ਦੇ ਵਿੱਚ,
ਉਹ ਮ- ਅੱਛਾ, ਬਾਹਰ ਚ ਦੱਬਤਾ ਗਏ ਨੇ
ਤੇ ਹੋਰ ਦੁਕਾਨ ਦੇ ਵਿੱਚ।
ਦੁਕਾਨ ਦੇ ਬਾਹਰ ਦੇ ਮੂਹਰੇ।
ਹਾਂ,
ਵੀ ਬੰਨ ਤੀ ਵੀ ਚੱਲੇ ਨਾ।
ਅੱਛਾ। ਅੱਛਾ, ਫੇਰ?
ਤੇ ਉਹ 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 ਸਾਡੇ ਉਹਦੇ ਉੱਥੇ ਨਾ ਇੱਕ ਇਕਬਾਲ ਦੇ ਕੋਲੇ ਬੰਦਾ ਰਹਿੰਦਾ ਹੁੰਦਾ ਸੀ ਸਰਦਾਰ, ਉਹਦੀ ਡਿ- ਉਹ ਦੁਕਾਨ ਤੇ ਬਹਿੰਦਾ ਹੁੰਦਾ ਸੀ।
ਹਾਂ। ਅੱਛਾ।
ਉਹ ਭਾਈ ਉਹ ਉਹ ਨਾਰੀਅਲ ਹਰਾ ਹੋ ਗਿਆ। ਉਹ ਇਹ ਆਪਣੇ ਇਕਬਾਲ ਨੂੰ ਕਹਿੰਦਾ ਵੀ ਮੈਂ ਲੈ ਜਾ ਸਰਦਾਰ ਜੀ ਪੱਟ ਕੇ। ਉਹ ਕਹਿੰਦਾ ਲੈ ਜਾ, ਮੈਂ ਕੀ ਕਰਨਾ ਹੈ।
ਉਹ ਅੱਛਾ, ਉਹਨਾਂ ਨੂੰ ਤਾਂ ਪਤਾ ਨਹੀਂ ਸੀਗਾ ਵੀ ਥੱਲੇ ਦੱਬਿਆ ਕੋ।
ਹਾਂ ਹਾਂ, ਨਾ ਨਾ।
ਉਹ ਨਾਰੀਅਲ ਵਾਹਵਾ ਟਾਈਮ ਬਾਅਦ ਤੋਂ ਆਪ ਹੀ ਹੋਇਆ ਹੋਣਾ ਹਨਾ, ਕੀ ਪਤਾ ਕਦੋਂ ਦਾ ਦੱਬਿਆ ਪਿਆ ਹੋਵੇ ਮਸਾਨ ਉਹ।
ਆਹੋ। ਹਾਂ ਹਾਂ।
ਹਾਂ ਫੇਰ?
ਉਹ ਮੁੜ ਕੇ ਭਾਈ ਉਹ ਲੈ ਗਿਆ, ਜਦੋਂ ਪੱਟਣ ਲੱਗਿਆ, ਜਦੋਂ ਪੱਟਿਆ ਉਹਦੇ ਕੋਲੇ ਭ- ਇੰਨਾ ਸਮਾਨ ਹੋਰ।
ਅੱਛਾ।
ਹੈਂ।
ਹਾਂ।
ਚੱਲ ਉਹਨੇ ਭਾਈ ਜਾ ਕੇ ਭਾਈ ਨਦੀ 'ਚ ਰੋੜਿਆਂ ਦਾ।
ਹੂੰ।
ਪਰ ਇਕਬਾਲ ਬਹੁਤ ਚਿਰ ਰਿਹਾ, ਬਹੁਤ ਔਖਾ ਰਿਹਾ।
ਹਾਂ।
ਇਕਬਾਲ ਆਈਂ ਕਹਿੰਦਾ ਵੀ ਯਾਰ ਮੈਂ ਤਾਂ ਭੈਣਾ ਮਰ ਜਾਵਾਂਗਾ ਜੀ।
ਅੱਛਾ।
ਉਹਨੇ ਮੈਨੂੰ ਬੁਲਾ ਲਿਆ।
ਹੂੰ।
ਪੈਸੇ ਬਹੁਤ ਦੇਣੇ ਸੀਗੇ ਤੇ ਫੇਰ ਪਾਲਦੇ ਦੁਕਾਨਾਂ ਦੇ ਹੋਰ ਆਸੇ ਪਾਸੇ ਧਾਰ ਲੋਕ ਪਾਈ ਗਿਆ ਟਾਇਰ ਟੂਰ ਟਾਇਰ ਚੌਵੀ ਪੱਚੀ ਸੌ ਇੱਕ ਹੁੰਦਾ ਸੀ।
ਹੂੰ। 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 ਇਹ ਆ ਕਈ ਚੀਜ਼ਾਂ।
ਆੜੀ ਇਕਬਾਲ ਦੀ ਬਾਹਲੀ ਸੀ ਲੋਕਾਂ ਨਾਲ।
ਹੂੰ, ਧਾਰ ਵੱਧ ਹੋ ਗਿਆ।
ਪਰ ਧਾਰ ਬਹੁਤ ਹੋ ਗਿਆ।
ਪਾਉਂਦੇ ਨਹੀਂ, ਚੀਜ਼ਾਂ ਸਾਰੀਆਂ ਹੀ ਹੁੰਦੀਆਂ ਐ।
ਹੁਣ ਹੁੰਦੀਆਂ ਬਹੁਤ ਸਾਰੀਆਂ ਚੀਜ਼ਾਂ, ਐਸੀ ਨਹੀਂ ਗੱਲ।
ਲੋਕ ਕੀ ਕੋ ਕਰਾ ਦਿੰਦੇ ਆ।
ਹਾਂ।
ਸਾਡੇ ਘਰ ਦਾ ਬਾਲ ਨਿਕਲੇ ਤੈਨੂੰ ਦਿਖਾਈ ਨਹੀਂ।
ਹੈਂ?
ਸਾਡੇ ਘਰ ਦਾ ਬਾਲ ਨਿਕਲੇ ਤੈਨੂੰ ਦਿਖਾਈ ਤਾਂ ਸੀ, ਤੂੰ ਆਇਆ ਤਾਂ ਸੀ।
ਤੁਹਾਡੇ ਟੀਨਾਂ ਥੱਲੇ, ਸਲੇਟਾਂ ਥੱਲੇ ਜੇ ਨਾ ਇੰਨੇ ਸਾਰੇ।
ਹਾਂ।
ਹੂੰ, ਚਲੋ ਕੋਈ ਗੱਲ।
ਨੀਚ ਬੰਨੇ ਪਿੱਛੇ ਮਿੱਟੀ ਵਿੱਚੇ ਬਾਲ।
ਪਤਾ ਨਹੀਂ ਕੀ ਮਿਲਦਾ ਲੋਕਾਂ ਨੂੰ ਇਹ ਜਿਹਾ ਕੁਛ ਕਰਕੇ।
ਲੋਕਾਂ ਨੂੰ ਸਾਲੇ ਇਹ ਬੁੜੀਆਂ ਆਪਦੇ ਮਾਵਾਂ ਪੁੱਤਾਂ ਨਾਲ ਹੀ ਕਰਾਈ ਜਾਂਦੀਆਂ ਰਹਿੰਦੀਆਂ, ਹੋਰ ਇਹਨਾਂ ਨੂੰ ਕੀ ਮਿਲਣਾ?
ਹੈਂ? ਹਾਂ,
ਧੀਆਂ ਪੁੱਤਾਂ ਨਾਲ ਹੀ ਕ- ਕਰਾਉਂਦੇ ਆ ਬੁੜੀਆਂ, ਹੋਰ ਕੀ ਆ।
ਉਹ ਇੱਕ ਦੂਜੇ ਨੂੰ ਨਹੀਂ ਜਰਦੇ, ਆਪਸ ਚ ਹੀ ਆਪਸ ਚ ਨਹੀਂ ਜਰਦੇ।
ਬਸ। ਮੇਰੀ ਨੂੰਹ ਖਰਾਬ ਆ, ਮੇਰੇ ਮ, ਮੁੰਡਾ ਖਰਾਬ ਆ, ਬਸ ਆਹੀ ਗੱਲ ਆ ਇਹਨਾਂ ਕੋਲੇ।
ਹਾਂ, ਸਹੀ ਗੱਲ ਆ।
ਉਹ ਭਰਾਵੋ ਥੱਲੇ ਨਾ ਵਾੜ ਦਿਓ ਗੱਡੀ ਦੇ।
ਉਹ ਸਿਆਣਿਆਂ ਦਾ ਖਾਣ ਬਣ ਜਾਂਦਾ
ਹੂੰ, ਪੈਸੇ ਬਹੁਤ ਆ। ਹਾਂ।
ਲੈ ਉਹਨਾਂ ਦਾ ਪੁੱਤ ਖਾਣਾ ਹੈਗਾ ਹੀ ਆ।
ਹੈ।
ਗੁਰਦੁਆਰੇ ਤੋਂ ਬਿਨਾਂ ਕਿਤੇ ਨਹੀਂ ਜਾਂਦੇ।
ਆਹਾ, ਤਾਂ ਵੀ ਚੰਗਾ, ਤਾਂ ਵੀ ਚੰਗਾ।
ਆ ਚੱਲੇ ਫੌਜੀ ਸਕੀਮ ਤੇ। ਹੁਣ ਫੌਜੀ ਆਉਣਗੇ ਸਕੀਮ ਤੇ ਹਨਾ, ਹੁਣ ਬਾਹਨ ਖਾਲੀ ਹੋ ਜਾਣੇ ਆ।
ਹਾਂ, ਕਣਕਾਂ ਬਈ
ਕਣਕਾਂ ਵੱਢੀਆਂ ਜਾਣੀਆਂ, ਕਣਕਾਂ ਵੱਢੀਆਂ ਜਾਣੀਆਂ।
ਹਾਂ ਵੀ ਹਜੇ ਅਗਲੇ ਮਹੀਨੇ ਹੋਣਗੇ।
ਉਹ ਸਿਆਣਿਆਂ ਦਾ ਦੇਖ ਲੈ, ਸਿਆਣਿਆਂ ਦਾ ਖਾਣ ਬਣ ਜਾਂਦਾ, ਬੁੜੀਆਂ ਨੂੰ ਉਹ ਤਿੰਨ ਉਹਨਾਂ ਕੋਲੇ ਤਿੰਨ ਚਾਰ ਗੱਲਾਂ ਹੁੰਦੀਆਂ ਸਿਆਣਿਆਂ ਕੋਲੇ ਮੋਟੀਆਂ ਮੋਟੀਆਂ।
ਉਹ ਚੱਲ ਕੋ ਉਹਨਾਂ ਨੇ ਕੋਈ ਹੁਣ
ਉਹਨਾਂ ਨੂੰ ਪਤਾ ਇਹ ਸਾਰੇ ਹਰੇਕ ਘਰ 'ਚ ਇਹ ਗੱਲ ਹੁੰਦੀ ਆ। ਉਹ ਕਹਿੰਦੇ ਆ ਅੱਛਾ ਜੇ ਕੋਈ ਵਿਆਹੀ ਵਰੀ ਆ ਦੇਖ ਲੈਂਦੇ ਬੁੜੀ ਵੀ ਤੰਗ ਆ ਇਹ ਕਰਦੀ ਆ। ਪਹਿਲਾਂ ਕਹਿੰਦੇ ਤੁਹਾਡਾ ਘਰ ਕਾਣ 'ਚ ਆ।
ਹਾਂ
ਹੁਣ ਆਪਾਂ ਨੂੰ ਤਾਂ ਪਤਾ ਨਹੀਂ ਹੁੰਦਾ ਵੀ ਕਾਣ ਇਹ ਕਿ ਹਾਂ ਬਾਬਾ ਜੀ ਹੈਗਾ ਸਾਡਾ ਘਰ ਕਾਣ 'ਚ ਆ।
ਹਾਂ ਹਾਂ।
ਤੁਹਾਡੇ ਘਰੇ ਭਾਈ ਕਲੇਸ਼ ਰਹਿੰਦਾ, ਵੀ ਜੇ ਕਲੇਸ਼ ਰਹਿੰਦਾ ਫੇਰ ਹੀ ਤੇਰੇ ਕੋਲੇ ਆਈ ਆ ਬੁੜੀ। ਹਾਂ ਸਾਡੇ ਘਰੇ ਤਾਂ ਬਾਹਲਾ ਹੀ ਕਲੇਸ਼ ਰਹਿੰਦਾ ਬਾਬਾ ਜੀ, ਤੇਰੀ ਉਹਦੇ ਨਾਲ ਨਹੀਂ ਬਣਦੀ, ਤੇਰੀ ਨੂੰਹ ਨਾਲ ਨਹੀਂ ਬਣਦੀ, ਤੇਰੇ ਮੁੰਡੇ ਨਾਲ ਨਹੀਂ ਬਣ, ਬਸ ਇਹੋ ਜਿਹੀਆਂ ਗੱਲਾਂ ਕਰਕੇ ਬੁੜੀਆਂ ਨੂੰ ਬੰਨ ਲੈਂਦੇ ਆ ਉਹ। ਤੁਹਾਡੇ ਭਾਈ ਬਾਬੇ ਸ਼ਹੀਦਾਂ ਦੇ ਕੱਪੜੇ ਦੇ ਨਾਲ ਰਹਿੰਦੇ ਹੋਣਗੇ, ਜਾਂ ਉਹ ਤੋਂ ਗਲਤੀ ਹੋਈ ਆ ਕੋਈ। ਐ ਆ ਕੋ ਕਰਾ ਕੇ ਆ ਮੰਮੀ ਵਰਗੇ ਤਾਂ ਹਾਂ ਦੇਖਿਆ ਬਾਬਿਆਂ ਨੇ ਜਮਾ ਹੀ ਸੱਚੀ ਗੱਲ ਕਰਤੀ ਲੈ। ਹਾਂ ਵੀ
ਚੱਲ ਕੋ- ਚੱਲ ਚਲੋ ਚਲੋ ਹੁਣ।
ਚਲੋ ਫਿਰ
ਆਈ ਵਾ ਬੁੜੀਆਂ ਨੂੰ ਬੰਨ ਲੈਂਦੇ ਆ ਉਹ।
ਰੱਬ ਦਾ ਨਾਮ ਲਓ।
ਇਹ ਨਾ ਕੀ ਆ, ਸਿਆਣੇ ਜੋ ਕਹਿੰਦੇ ਹੁੰਦੇ ਹੁੰਦਾ, ਕਹਿੰਦੇ ਸਿਆਣੀ ਗਿਆ ਵਿਆਹ ਕਰ ਗਿਆ, ਸਿਆਣੀ ਵਿਆਹ ਕਰ ਗਿਆ,
ਆ ਗੁਰਦਾਰੇ ਜਾਓ, ਗੁਰੂ ਘਰ। ਹਾਂ, ਸਹੀ ਗੱਲ ਆ। ਜੇ ਸਿਆਣੇ ਪੈ ਗਏ ਫਿਰ ਘਰ ਆਪੇ ਹੀ ਪੱਟਿਆ ਜਾਂਦਾ, ਨਾਲੇ ਤਾਂ ਬੰਦਾ ਉਸ ਤੋਂ ਬਾਅਦ ਟੈਨਸ਼ਨ 'ਚ ਜਾਂਦਾ,
ਹੋਰ ਕੋਲ ਹੋ ਜਾਂਦਾ।
ਨਾਲੇ ਪੈਸਾ ਸਮਾਂ ਸਾਰਾ ਕੁਝ ਖਰਾਬ।
ਆ ਲੱਖੇ ਨਹੀਂ ਸੀ ਲੱਖੇ ਹਨਾ, ਆ ਲੱਖੇ ਉਹ ਬਹੁਤ ਘਰ ਸਿਆਣੇ ਸੁਣੇ ਜਾਂਦੇ ਸੀ।
ਹਾਂ ਹਾਂ ਹੂੰ
ਉਹਨਾਂ ਦਾ ਘਰ ਜਮਾ ਖਰੋ, ਪਾਣੀ ਨੂੰ ਉਹਨਾਂ ਦੇ ਲੀੜਿਆਂ ਨੂੰ ਪਾਣੀ ਨੂੰ ਅੱਗ ਲੱਗ ਗਈ ਸੀ ਉਹਨਾਂ ਦੇ ਘਰੇ ਹੀ, ਦੇਖ ਲਾ।
ਅੱਛਾ,
ਉਹ ਲੱਗ ਜਾਂਦੀ ਆ।
ਹਾਂ, ਪਾਣੀ ਨੂੰ ਲੀੜਿਆਂ 'ਚ ਪਤਾ ਨਹੀਂ, ਦੇਖ ਲਾ
ਪਾਣੀ ਨੂੰ ਕਿਵੇਂ ਅੱਗ ਲੱਗ ਜੂ?
ਯਾਰ ਪਾਣੀ ਕੱਪੜੇ ਕੱਪੜਿਆਂ ਨੂੰ ਕਿਵੇਂ ਲੱਗ ਜਾਂਦੀ ਆ?
ਪਾਣੀ ਦੇ ਲਾ ਗਿੱਲੇ ਸੀ, ਦੇ ਲਾ ਪਾਣੀ ਸੀ ਉਹ ਹਾਏ।
ਕੱਪੜਿਆਂ ਨੂੰ
ਉਹ ਤੇਰੇ ਸਿਆਣੇ ਨੇ ਘਰ ਤਬਾਹ ਕਰਤਾ ਉਹਨਾਂ ਦਾ।
ਤੇ ਤੇਰੇ ਵੀ ਝੱਗੇ ਪਾੜਦੇ ਹੀ ਸੀ।
ਹੈ
ਹਾਂ, ਤੇਰੇ ਕਿਤੇ ਪਾੜਦੇ ਨਹੀਂ ਸੀ ਬਾਥਰੂਮ 'ਚ?
ਮੈਂ ਤਾਂ ਆਪ ਪਾੜ ਜਾਂਦੇ ਸੀ ਉਦੋਂ।
ਝੱਗੇ ਪਾੜ ਜਾਂਦੇ।
ਹੋਰ
ਹਾਂ,
ਵਾਹ, ਇਹ ਤਾਂ ਪਹਿਲੀ ਵਾਰੀ ਗੱਲਾਂ ਸੁਣਦੇ ਆ ਇਹ ਜੀਆਂ ਤਾਂ।
ਪਤਾ ਭਾਈ ਮਹਾਰਾਜ ਨੂੰ ਪਤਾ।
ਆਪਾਂ ਤਾਂ ਸਭ ਕੁਝ ਜਾਣਦੇ ਆ, ਸਾਰੀਆਂ ਹੱਡ ਬੀਤੀਆਂ,
ਹਾਂ ਠੀਕ।
ਹਾਂ,
ਸਾਰਾ ਕੁਝ ਜਾਣਦੇ ਆ।
ਹੱਡ ਬੀਤੀਆਂ
ਚੱਲ ਛੱਡੋ ਇੰਦਰ, ਤੂੰ ਜਾ ਗੱਡੀ ਚਲਾ ਇੰਦੇ ਕਦੇ ਹੋਰ ਭਾਂ।
ਹਾਂ, ਆਪਣੇ ਦਾ ਤਾਂ ਬੀਤੀਆਂ,
ਆ ਡੈਡੀ ਬੜਾ ਕੋ ਕਰਦਾ ਹੱਡ ਬੀਤੀ ਦੇ ਨਾਂ ਤੇ
ਹਾਂ,
ਆਪਣੇ ਦਾ ਹੱਡ ਬੀਤੀਆਂ ਸਭ।
ਹੈ।
ਭੂਤਾਂ ਵੀ ਆ ਗਈਆਂ, ਪ੍ਰੇਤ ਵੀ ਆ ਗਏ, ਸਭ ਕੁਛ ਆ ਗਏ, ਪਰ ਉਹ ਪਰਮਾਤਮਾ ਦੀ ਨਿਗਾਹ ਸਿੱਧੀ ਸੀ ਮੇਰੇ ਤੇ ਤਾਂ।
ਹਾਂ,
ਬਸ ਉਹਨੇ ਨਹੀਂ ਮੇਰਾ ਵਾਲ ਵਿੰਗਾ ਹੋਣ ਦਿੱਤਾ ਤੇ ਸ਼ਰੀਕਾਂ ਨੇ ਨਹੀਂ ਛੱਡੀ ਕਸਰ,
ਸਹੀ ਗੱਲ ਆ। ਹੂੰ
ਸ਼ਰੀਕਾਂ ਨੇ ਨਹੀਂ ਛੱਡੀ ਕਸਰ ਤੇ ਬਾਬਾ ਜੀ ਨੇ ਮੇਰਾ ਵਾਲ ਵਿੰਗਾ ਨਹੀਂ ਹੋਣ ਦਿੱਤਾ ਜਮਾਂ।
ਹੂੰ ਵਧੀਆ, ਗੁਰੂ ਘਰ ਜਾਣਾ ਚਾਹੀਦਾ, ਉੱਥੋਂ ਹੀ ਮਿਲਣਾ ਜਿਹੜਾ ਕੋਈ ਮਿਲਣਾ। ਐਵੇਂ ਆਪਾਂ ਹੋਰ ਕਿਤੇ ਪਾਸੇ ਭੱਜੇ ਫਿਰਦੇ ਆ।
ਇਹ ਨਿੱਕੀਆਂ ਨਿੱਕੀਆਂ ਹੁੰਦੀਆਂ ਸੀ, ਕੀ ਕੁਛ ਹੁੰਦਾ ਸੀ।
ਹੂੰ
ਬੇਰ ਬੂਰ ਖਾ ਲੋ।
ਲੈ ਹੁਣ ਗੱਲਾਂ ਢਾਲਦਾ ਡੈਡੀ, ਦੇਖ ਲਾ, ਇਹਨੂੰ ਪਤਾ ਵੀ ਗੱਲਾਂ ਹੁਣ ਲੱਗ ਲੱਗਣ ਲੱਗ ਗਈਆਂ।
ਹਾਂ
ਆ ਦੇਖ ਇੰਦਰ, ਇਹ ਓਏ ਨਹੀਂ, ਇਹ ਇਹ ਜਿਹੇ ਰੋਡ ਜਾਣ ਲੱਗੇ ਪਾਉਣ ਹੁਣ ਬਾਰਾਂ ਇਹਨੇ ਕੋਠੀਆਂ ਨੇ।
ਲੈ ਹਾਂ ਹਾਂ, ਬਦਲਤੀ ਗੱਲ, ਗੱਲ ਬਦਲਤੀ, ਇਹਨੂੰ ਪਤਾ ਹੁਣ ਮੰਮੀ ਬੋਲੂ ਕੁਛ
ਹਾਂ ਬਸ ਲੋ ਬੋਲ ਰਹਿਣ ਦੇ ਹੁਣ।
ਨਹੀਂ, ਆਪਾਂ ਨਾ ਬਣਾਉਣਾ ਬਾਹਰਲੇ ਘਰੇ ਗੇਟ ਬਣਾਉਣਾ ਹੈ ਵਧੀਆ।
ਹੈ।
ਬਾਹਰਲੇ ਘਰ ਵਾਲਾ ਨਾ ਗੇਟ ਇਹ ਡਾਟ ਵਾਲਾ ਬਣਾਉਣਾ।
ਹਾਂ, ਪੁਰਾਣੇ ਮਾਡਲ ਵਾਲਾ ਬਣਾਉਣਾ।
ਹਾਂ।
ਅੱਛਾ, ਬਣਾ ਦਾਂਗੇ।
ਹੂੰ, ਸਰਗਾਂ ਵਾਲਾ ਹੀ ਸਰਗੇ ਸਿੱਖੇ ਦਾ।
ਹੂੰ ਹੈ
ਨਹੀਂ ਐ ਦਰਵਾਜ਼ੇ ਵਾਂਗੂ ਪੁਰਾਣੇ ਵਾਂਗੂ ਕਹਿੰਦਾ ਡੈਡੀ।
ਹੂੰ ਉਹਦੇ ਘਰ ਸਾਹਮਣੇ ਦਾ ਹੈਗਾ ਹੀ ਆ ਨਿਕਲੇ ਵੇ, ਉਹਦੇ
ਅੱਛਾ,
ਹੂੰ
ਉੱਤੇ ਮੈਂ ਮੋੜ ਮੋੜ ਦੇਣੀਆਂ ਮੈਂ ਡਾਟਾ।
ਪੁਰਾਣਾ ਨਕਸ਼ਾ ਤਾਂ ਚੱਕਿਆ ਗਾ ਸਾਰਾ ਹਨਾ।
ਪੁਰਾਣੇ ਸਾਰਾ ਚੱਕਿਆ ਗਿਆ।
ਕਿੱਥੇ ਬੜੇ?
ਉੱਥੇ ਆਪਣੇ ਦਰਵਾਜ਼ਾ ਹੁੰਦਾ ਜਿਹੜਾ
ਹੂੰ
ਆਪਣੇ ਮਨ ਦਾ ਕੋਈ ਪੁਰਾਣਾ ਘਰ ਹੈ ਹੀ ਨਹੀਂ, ਰਿਹਾ ਹੀ ਨਹੀਂ।
ਹੈ ਹੀ ਨਹੀਂ ਨਾ। ਭਦੌੜੀ ਇੱਟਾਂ ਅਸੀਂ ਦੇਖਿਆ ਹੀ ਜਿਹੜਾ ਹੁੰਦਾ ਸੀ ਨਾ, ਭਦੌੜੀ ਇੱਟਾਂ ਇੱਟਾਂ ਨਿੱਕੀਆਂ ਨਿੱਕੀਆਂ
ਭਦੌੜੀ ਇੱਟਾਂ ਦੇਖੀਆਂ।
ਹੂੰ
ਭਦੌੜੀ ਇੱਟਾਂ ਲੋਕ ਹੁਣ ਵੀ ਬਣਾਉਣ ਲੱਗ ਗਏ। ਹੁਣ ਬਣਾਉਂਦੇ ਕਾਹਤੋਂ ਨਹੀਂ ਭਦੌੜੀ ਇੱਟਾਂ?
ਨਹੀਂ ਬਣਾਉਂਦੇ ਹੁਣ ਤਾਂ,
ਹੁਣ ਨਹੀਂ ਬਣਾਉਂਦੇ।
ਹੈ
ਹੁਣ ਤੇਜ਼ੀ ਆ ਬੇਟੇ। ਅੱਗੇ ਦਾ ਲੋਕ ਆ ਆ ਸੀਮੈਂਟ ਨਾਲ ਥੋੜ੍ਹਾ ਚੜਾਈ ਕਰਦੇ ਸੀ।
ਹਾਂ,
ਅੱਗੇ ਆ ਬਣਾਉਂਦੇ ਸੀਗੇ ਸ਼ੋਰਾ,
ਕਾਹਦਾ ਸ਼ੋਰ ਆ?
ਉਹ ਆ ਭੈਣਾ ਚੂਨਾ,
ਅੱਛਾ।
ਚੂਨਾ ਸੀ ਸੀਮੈਂਟ ਨੂੰ ਵੀ ਵਧੀਆ ਹੁੰਦਾ, ਲਹਿੰਦਾ ਨਹੀਂ ਤਾਂ।
ਹੂੰ
ਜਿੰਨੇ ਪੁਰਾਣੇ ਖੂਹ ਇਸ਼ਾਰੇ ਪਏ ਆ ਨਾ ਕੋਠੀਆਂ ਖੂਹਾਂ ਦੀਆਂ, ਉਹ ਚੂਨੇ ਨਾਲ ਹੀ ਇਸ਼ਾਰ ਕਰ ਦਿੰਦੇ, ਨਾਲੇ
ਹੂੰ ਤਾਂ ਹੀ ਤਾਂ ਉਹਨਾਂ
ਸੂਏ ਦਾ ਰੇਤਾ
ਪਾਣੀ।
ਨੂੰ ਸਿਆ ਨਹੀਂ ਲੱਗਦੀ ਸੀਗੀ, ਸੈੱਲ ਨਹੀਂ ਆਉਂਦੀ ਸੀ ਉਹਨਾਂ ਨੂੰ, ਹਨਾ?
ਹਾਂ ਹਾਂ,
ਹਾਂ, ਸੂਏ ਦਾ ਰੇਤਾ ਲਿਆਉਂਦੇ ਸੂਇਆਂ ਚੋਂ ਹਨਾ।
ਤੇ ਹੋਰ ਸੂਆਂ ਲੋਕਾਂ ਰੇਤਾ ਲਿਆਉਣਾ ਇਕੱਠਾ ਕਰ, ਕਈਆਂ ਨੂੰ ਇਕੱਠਾ ਕਰਕੇ।
ਹਮ।
ਅੱਜ ਕੱਲ ਤਾਂ ਰੇਤੇ ਤੇ ਪਹਿਲਾਂ ਬਾਹਲੀ ਪਾਬੰਦੀ ਆ, ਰੇਤਾ ਹੀ ਕਿੰਨਾ ਮਹਿੰਗਾ ਕੀਤਾ ਪਿਆ।
ਇਹ ਤਾਂ ਇਹਨੇ ਬਿਜ਼ਨਸ ਕਰ ਲਿਆ,
ਹੈਂ, ਹੋਰ ਸਹੀ ਗੱਲ ਆ।
ਨਹਿਰਾਂ ਚੋਂ ਰੇਤਾ ਲਿਓ।
ਬਿਜ਼ਨਸ ਖੋਲ ਲਿਆ ਲੋਕਾਂ ਨੇ।
ਹਾਂ ਨਾ, ਸੂਆਂ 'ਚ ਤਾਂ ਹੁਣ ਰੇਤਾ ਤੁਹਾਨੂੰ ਚੱਕਣ ਹੀ ਨਹੀਂ ਦਿੱਤਾ।
ਅੱਛਾ,
ਹਾਏ ਹੋਰ ਪਹਿਲਾਂ ਤਿੰਨ ਦੋ ਤਿੰਨ ਵਜੇ ਤਾਂ ਲਿਆ ਨੇ, ਤੀਜੇ ਵਾਰ ਉਹ ਆ ਗਿਆ ਬੇਲਦਾਰ ਆ ਗਿਆ, ਉਹਨੇ ਪ- ਚੱਕਣ ਨੀ ਦਿੱਤਾ।
ਹੋਰ ਦੇਖ ਲੈ, ਨਾਲੇ ਮਿੱਟੀ ਉਵੇਂ ਹੀ ਪਈ ਰਹਿਣੀ।
ਉਹ ਕਹਿੰਦੇ ਦੂਜੇ ਨੂੰ ਵੀ ਨਰੇਗਾ ਵੀ ਡੂੰਘਾ ਕਰਦੇ ਹੀ ਆ ਵੀ ਚੱਲ ਡੂੰਘਾ ਹੋ ਜਾਊਗਾ।
ਹਾਂ।
ਉਹ ਕਹਿੰਦਾ ਨਹੀਂ ਵੀ ਸਾਡੇ ਤੇ ਐਕਸ਼ਨ ਆਊਗਾ ਨਾ, ਅਸੀਂ ਐਂ ਵੀ ਕੱਢਣ ਨੀ ਦਿੰਦੇ ਰੇਤਾ।
ਨਹੀਂ ਠੀਕ ਕਹਿੰਦੇ ਉਹ ਗੱਲ ਉਹਨਾਂ ਦੀ ਠੀਕ ਆ।
ਹੂੰ
ਹਾਂ, ਰੇਤਾ
ਹੁਣ ਉਹਨਾਂ ਰੇਟਾ ਨਿਕਲਦਾ ਨਹੀਂ, ਗਲਤ ਆ।
ਹੂੰ
ਪਰ ਸੂਏ ਤਾਂ ਬਥੇਰਾ ਵਾ,
ਹੁਣ ਤਾਂ ਪਸ਼ੂ ਵੜਦੇ ਆ, ਉਹ
ਹਾਂ,
ਹੁਣ ਨੀ ਸਾਲ ਬਾੜ ਨੀ ਦਿੰਦੇ।
ਮਿੱਟੀ ਬਣਦੇ ਆ।
ਉਹ ਅੱਗੇ ਪਸ਼ੂ ਵੜ ਜਾਂਦੇ ਸੀ, ਲੋਕ ਨਮਾਉਣ ਜਾਂਦੇ ਸੀਗੇ ਜਾਂ ਛੱਪੜਾਂ 'ਚ। ਹੁਣ ਤਾਂ ਛੱਪੜਾਂ 'ਚ ਵੀ ਆਪਣਾ ਗੰਦ ਹੀ ਜਾਂਦਾ ਨਿਰਾ।
ਕੀ ਕਹਣਾ ਕਿ ਸੌ ਨੂੰ ਇੱਕ ਦੇ ਪਿੰਡ 'ਚ ਵੜਦੇ ਹੋਣਗੇ ਡੰਗਰ।
ਹੂੰ ਨਹੀਂ, ਇੱਧਰ ਇੱਧਰ ਹੈਗੇ ਆ ਡੈਡੀ।
ਇਹਨੇ ਮੁਸ਼ਕਲ
ਆ ਜਦੋਂ ਆਪਾਂ ਇੱਧਰੋਂ ਜਾਂਦੇ ਆ ਬੜਲਾਡੇ ਕੰਨੀ ਨੂੰ, ਮਾਨਸਾ 'ਚ ਬਹੁਤ ਆ।
ਬਾਗਿਆ ਰੱਖਿਆ ਨਹੀਂ। ਸੀਨੀ ਵਾਲਾ ਆਹ ਸੀਨੀ ਵਾਲਾ ਵੀ ਹੈਗਾ।
ਵੱਡੇ ਸੀਨੀ ਵਾਲ।
ਹਾਂ,
ਹੂੰ
ਸਾਡੇ ਛੱਪੜ 'ਚ ਵੀ ਬਹੁਤ ਲੋਕ ਵਾੜਦੇ ਆ ਪਸ਼ੂ,
ਕਈ ਕਈ ਪਿੰਡੀ ਹੈਗੇ ਆ ਹਜੇ।
ਪਰ ਸੂਇਆਂ 'ਚ ਨੀ ਵਾੜਨ ਦਿੰਦੇ, ਹੁਣ ਛੱਪੜ 'ਚ ਵਾੜਦੇ ਆ।
ਹਾਂ,
ਹੁਣ ਜਦੋਂ ਦੀਆਂ ਬਿਮਾਰੀ ਚੱਲੀ, ਹੁਣ ਉਹਨਾਂ ਲੌਸਮੈਂਟ ਕੀਤੇ, ਹੁਣ ਨੀ ਵਾੜਨ ਦਿੰਦਾ ਕੋਈ, ਲੈ ਕੇ ਨੀ ਜਾਂਦਾ ਬਾਹਰ।
ਦੇਖ ਦੇਖ।
ਬਿਮਾਰੀ ਚੱਲੀ ਹੋਈ ਵਾਲੀ ਆ।